ਸਾਰੇ ਹੀ ਮਹਿਮਾਨਾਂ ਦਾ ਇੱਕ ਵਾਰ ਜ਼ੋਰਦਾਰ ਆਪਣੇ ਨਾਮ ਤੇ ਵੀ ਤਾੜੀਆਂ ਲਗਾ ਦਿਓ, ਕਿਉਂਕਿ ਤੁਸੀਂ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਹੋ ਅਤੇ ਪੰਜਾਬ ਦੀ ਇਕਨੋਮੀ ਨੂੰ ਬੂਸਟ ਕਰਨ ਵਾਸਤੇ ਬਹੁਤ ਮਿਹਨਤ ਕਰ ਰਹੇ ਹੋ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਸਾਰੇ ਹੀ ਮਹਿਮਾਨਾਂ ਦਾ ਇੱਕ ਵਾਰ ਜ਼ੋਰਦਾਰ ਆਪਣੇ ਨਾਮ ਤੇ ਵੀ ਤਾੜੀਆਂ ਲਗਾ ਦਿਓ, ਕਿਉਂਕਿ ਤੁਸੀਂ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਹੋ ਅਤੇ ਪੰਜਾਬ ਦੀ ਇਕਨੋਮੀ ਨੂੰ ਬੂਸਟ ਕਰਨ ਵਾਸਤੇ ਬਹੁਤ ਮਿਹਨਤ ਕਰ ਰਹੇ ਹੋ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਕਿਸ ਤਰ੍ਹਾਂ ਬੂਸਟ ਹੋ ਰਹੀ ਹੈ, ਪੰਜਾਬ ਕਿਸ ਤਰ੍ਹਾਂ ਅਪਗ੍ਰੇਡ ਹੋ ਰਿਹਾ ਹੈ, ਉਸੇ ਕਰਕੇ ਹੀ ਹੋ ਰਿਹਾ ਹੈ ਤਾਂ ਕਿ ਤੁਹਾਡਾ ਯੋਗਦਾਨ ਹੈ। ਤੁਸੀਂ ਬੱਚੇ ਬਾਹਰ ਭੇਜ ਰਹੇ ਹੋ, ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਸਫਲਾ ਕਰ ਰਹੇ ਹੋ। ਇਸੇ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਹੋਰ ਓਪਰਚੁਨਿਟੀਜ਼ ਓਪਰਚੁਨਿਟੀਜ਼ ਜਿਹੜੀਆਂ ਨੇ ਉਹ ਮਿਲਦੀਆਂ ਨੇ, ਕਈ ਪਰਿਵਾਰਾਂ ਨੂੰ ਮਿਲਦੀਆਂ ਨੇ, ਬੱਚਿਆਂ ਨੂੰ ਮਿਲਦੀਆਂ ਨੇ। ਉਤੋਂ ਸਕਿੱਲਸ ਸਿੱਖ ਕੇ ਬੱਚੇ ਇੱਥੇ ਆ ਕੇ ਵੱਡੇ ਵੱਡੇ ਕਾਰੋਬਾਰ ਕਰ ਰਹੇ ਹਨ। ਸੋ ਇਸੇ ਦੇ ਨਾਲ ਅਗਲੇ ਪੈਨਲ ਵਾਸਤੇ ਮੈਂ ਆਪਣੇ ਸਹਿਯੋਗੀ ਕ੍ਰਿਸ਼ਨ ਸਿੰਘ ਹੋਰਾਂ ਨੂੰ ਕਵਾਂਗਾ ਉਹ ਸਟੇਜ ਤੇ ਆ ਜਾਣ ਤੇ ਅਗਲੇ ਪੈਨਲ ਦੀ ਵੀ ਅਸੀਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਸੱਦਾ ਦੇਵਾਂਗੇ ਸਟੱਡੀ ਵੀਜ਼ਾ ਐਕਸਪਰਟ ਨੇ ਆਸਟ੍ਰੇਲੀਆ ਤੋਂ ਮਿਸਟਰ ਸੁਨੀਲ ਜੱਗੀ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ ਹੋ। ਜ਼ੋਰਦਾਰ ਤਾੜੀਆਂ ਇੱਕ ਵਾਰ ਜ਼ਰੂਰ ਮਾਰ ਦਈਏ ਸੁਨੀਲ ਜੱਗੀ ਜੀ। ਤਾਂ ਨਵਨੀਤ ਸਿੰਘ ਜੀ, ਜਨਰਲ ਸੈਕਟਰੀ ਸਾਕਾ ਤੋਂ, ਸਾਕਾ ਦਾ ਬਹੁਤ ਬਹੁਤ ਧੰਨਵਾਦ ਹੈ ਇਸੇ ਦੇ ਨਾਲ, ਕਿਉਂਕਿ ਅੱਜ ਦੇ ਅਸੀਂ ਮੰਚ ਤੇ ਸਾਰੇ ਜਣੇ ਇਕੱਤਰ ਹੋਏ ਹਾਂ ਸਿਰਫ ਤੇ ਸਿਰਫ ਸਾਕਾ ਅਤੇ ਜ਼ੀ ਮੀਡੀਆ ਦੀ ਟੀਮ ਕਰਕੇ। ਮਿਸਟਰ ਦਗੀਸ਼ ਨਾਰੰਗ ਜੀ, ਉਹਨਾਂ ਨੂੰ ਵੀ ਮੈਂ ਸੱਦਾ ਦੇਵਾਂਗਾ, ਕਿਉਂਕਿ ਜੁਆਇੰਟ ਸੈਕਟਰੀ ਨੇ ਸਾਕਾ ਦੇ, ਤਾਂ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਤਾਂ ਸਭ ਤੋਂ ਵੱਡਾ ਧੰਨਵਾਦ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਕਿਹਨਾਂ ਨੇ ਇਕੱਠਿਆ ਕੀਤਾ ਹੈ, ਮਿਸਟਰ ਲਖਵਿੰਦਰ ਸਿੰਘ ਜੀ ਦਾ, Zee Punjab Haryana Himachal ਦੇ ਮਾਰਕੀਟਿੰਗ ਹੈੱਡ ਨੇ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਅੱਜ ਇਕੱਠਾ ਕੀਤਾ। ਏਡੀ ਏਡੀਆਂ ਵੱਡੀਆਂ ਸ਼ਖਸੀਅਤਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ, ਲੋਕਾਂ ਦੇ ਨਾਲ ਜੁੜੇ ਹੋਏ ਜਿਹੜੇ ਸਵਾਲ ਨੇ ਉਹ ਸਿੱਧੇ ਤੌਰ ਦੇ ਉੱਤੇ ਲੋਕਾਂ ਤੱਕ ਪਹੁੰਚ ਰਹੇ ਹਨ। ਜੀ ਕ੍ਰਿਸ਼ਨ।
ਬਹੁਤ ਸ਼ੁਕਰੀਆ ਪਰਮ। ਆਓ ਆਪਾਂ ਪੈਨਲ ਦੀ ਸ਼ੁਰੂਆਤ ਕਰੀਏ। ਤਾਂ ਸਾਡੇ ਪੈਨਲ ਪੈਨਲ ਦੇ ਵਿੱਚ ਮੇਰਾ ਪਹਿਲਾ ਸਵਾਲ ਮਿਸਟਰ ਨਵਨੀਤ ਸਿੰਘ ਜੀ ਨੂੰ ਰਹੇਗਾ, ਜਨਰਲ ਸੈਕਟਰੀ ਨੇ ਸਾਕਾ ਤੋਂ। ਨਵਨੀਤ ਜੀ, ਸਮੇਂ-ਸਮੇਂ ਤੇ ਵਿਦਿਆਰਥੀਆਂ ਨੇ ਵਿਦੇਸ਼ ਦਾ ਰੁਖ ਕੀਤਾ, ਪਰ ਜਿਹੜੀਆਂ ਪਾਲਿਸੀਜ਼ ਚੇਂਜ ਹੋ ਰਹੀਆਂ ਨੇ ਉਹਨਾਂ ਦੇ ਇੰਪੈਕਟਸ ਕੀ ਦੇਖਦੇ ਹੋ ਤੇ ਹੁਣ ਕਿਸ ਤਰੀਕੇ ਦੀਆਂ ਪਾਲਿਸੀਜ਼ ਸੁਖਾਲੀਆਂ ਨੇ, ਭਾਵੇਂ ਕੈਨੇਡਾ ਦੀ ਗੱਲ ਕਰੀਏ, ਭਾਵੇਂ ਆਸਟ੍ਰੇਲੀਆ ਦੀ ਗੱਲ ਕਰੀਏ?
ਸਤਿ ਸ਼੍ਰੀ ਅਕਾਲ ਜੀ। ਅ, ਇੱਥੇ ਮੇਰੇ ਸਹਿਯੋਗੀ ਦਿਗੇਸ਼ ਜੀ ਨਾਲ ਨੇ ਜੀ। ਅ, ਦਿਗੇਸ਼ ਜੀ ਕੁਝ ਆਂਕੜੇ ਪੇਸ਼ ਕਰਨੇ ਚਾਹਣਗੇ ਕਿ ਜਿਹੜੀ ਆਪਾਂ ਅੱਜ ਨੈਗੇਟਿਵਿਟੀ ਦੀ ਗੱਲ ਕਰ ਰਹੇ ਹਾਂ, ਉਨੀ ਨੈਗੇਟਿਵਿਟੀ ਨਹੀਂ। I think Digesh, like you to present figures ਕਿ ਕੰਟਰੀਜ਼ ਨੇ ਕੱਟ ਡਾਊਨ ਤਾਂ ਕੀਤਾ ਪਰ ਕਾਫੀ ਕੁਝ ਪੋਜ਼ਿਟਿਵ।
ਹਾਈ, thank you ਪਹਿਲਾਂ ਤਾਂ ਇਨਵਾਈਟ ਕਰਨ ਲਈ ਜੀ। ਬਹੁਤ ਚੰਗਾ ਟੌਪਿਕ ਬੇਸਿਕਲੀ ਇਹ ਹੈਗਾ, ਸਾਡੇ ਕੰਸਲਟੈਂਟਸ ਲਈ ਬੜਾ ਇੰਪੋਰਟੈਂਟ ਟੌਪਿਕ ਹੈ, because ਅੱਜ ਕੱਲ੍ਹ ਸਾਰੇ ਸੋਚ ਰਹੇ ਨੇ ਮਾਰਕੀਟਸ ਡਾਊਨ ਨੇ, ਸਾਰੀ ਕੰਟਰੀਆਂ ਬੰਦ ਹੋ ਰਹੀਆਂ ਨੇ। So just to start off, ਮੈਂ you know ਇੱਕ ਛੋਟਾ ਜਿਹਾ ਸ਼ੇਅਰ ਟਾਈਪ ਆਫ ਸ਼ੁਰੂਆਤ ਕਰਦਾ ਕਿ ਵੀਜ਼ਾ ਦੀ ਮੋਹਰਾਂ ਤਾਂ ਜਸਟ you know ਦਸਤੂਰ ਹੈ, ਵੀਜ਼ਾ ਦੀ ਮੋਹਰਾਂ ਤਾਂ ਦਸਤੂਰ ਹੈ, ਜਿਹੜੀ ਸੁਪਨਿਆਂ ਦੀ ਉਡਾਨਾਂ ਨੇ ਉਹ ਕਾਗਜ਼ਾਂ ਦੀ ਕੋਈ ਮੁਹਤਾਜ ਨਹੀਂ ਹੁੰਦੀ। ਸੋ ਇਹ ਜਿਹੜੇ ਸਾਡੇ ਕੰਸਲਟੈਂਟ ਫਰਟਰਨਿਟੀ ਹੈ ਜੀ, ਇਹ you know ਬਹੁਤ ਸਾਰੇ ਐਕਸਪੀਰੀਅੰਸਡ ਨੇ, ਦਸ ਦਸ ਪੰਦਰਾਂ ਪੰਦਰਾਂ ਸਾਲ ਦਾ ਸਾਰਿਆਂ ਨੂੰ ਐਕਸਪੀਰੀਅੰਸ ਹੈ। I just come up with the country stats, right? ਦੋ ਹਜ਼ਾਰ ਇੱਕ ਦੋ ਚ ਜਦੋਂ ਨੌਂ ਗਿਆਰਾਂ ਦਾ ਫਾਰਮੈਟ ਹੋਇਆ ਤੇ ਯੂ ਐਸ ਦੇ ਅੰਦਰ ਨੰਬਰ ਡਰਾਸਟਿਕਲੀ ਗਿਰਿਆ। ਦੋ ਹਜ਼ਾਰ ਪੰਜ ਦੇ ਅੰਦਰ ਯੂ ਐਸ ਫਿਰ ਥੋੜਾ ਜਿਹਾ ਬਾਉਂਸ ਬੈਕ ਹੋਇਆ। ਸੋਲਾਂ ਸਤਾਰਾਂ ਦੇ ਅੰਦਰ ਟਰੰਪ ਐਡਮਿਨਿਸਟ੍ਰੇਸ਼ਨ ਤੇ ਆਉਣ ਤੇ ਨੰਬਰਸ ਡਾਊਨ ਹੋਏ। ਤੇਈ ਦੇ ਅੰਦਰ ਯੂ ਐਸ ਦੇ ਅੰਦਰ ਅਰਾਊਂਡ ਇੱਕ ਮਿਲੀਅਨ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਉਹਨਾਂ ਨੇ ਥੋੜਾ ਜਿਹਾ ਸਟਾਪੇਜ ਲਾਇਆ। ਸਟਾਪੇਜ ਦਾ ਕਾਰਨ illegal immigration, fake documentation, you know ਜਿਸ ਪਰਪਸ ਲਈ ਸਟੂਡੈਂਟ ਆਇਆ, ਉਹ ਸਟੂਡੈਂਟ ਕਾਲਜ ਨਹੀਂ ਜੁਆਇਨ ਕਰ ਰਿਹਾ, ਉਹ ਕੁਝ ਹੋਰ ਕਾਲਜ 'ਚ ਮਾਈਗ੍ਰੇਟ ਕਰ ਰਿਹਾ ਜਾਂ ਮਾਈਗ੍ਰੇਟ ਹੀ ਨਹੀਂ ਕਰ ਰਿਹਾ, ਅਸਾਈਲਮ ਵਾਲੀ ਸਾਈਡ ਦੇ ਉੱਤੇ ਬੱਚੇ ਜਾ ਰਹੇ ਨੇ। ਸੋ ਐਦਾਂ ਦੇ ਕੁਝ ਕਾਮਨ ਰੂਲਸ ਆਏ। We talk about Canada. Canada ਦੀ ਗੱਲ ਕਰੀਏ ਤਾਂ ਦੋ ਹਜ਼ਾਰ ਨੌਂ ਦੇ ਅੰਦਰ ਅਪਰੋਕਸੀਮੇਟਲੀ ਦੋ ਲੱਖ ਸਟੂਡੈਂਟ, ਆਪਾਂ ਤੇਈ ਦੀ ਗੱਲ ਕਰੀਏ ਤਾਂ approximately ਦਸ lakh student international. I am not talking about India, I am talking about the overall numbers of Canada. So ਆਪਾਂ ਦੇਖੀਏ ਤਾਂ ਨੌਂ ਤੋਂ ਦਸ ਸਾਲ ਦਾ ਜਿਹੜਾ ਸਪੈਨ ਹੈਗਾ ਕੈਨੇਡਾ ਦਾ ਜਾਂ ਗਿਆਰਾਂ ਬਾਰਾਂ ਸਾਲ ਦਾ ਸਪੈਨ ਹੈ, ਉਹ ਰੈਗੂਲਰਲੀ you know Canada ਹੋਇਆ। ਰੀਜ਼ਨਸ, ਹੈਲਥ ਫੈਸਿਲਿਟੀਜ਼ ਉਨੀ ਸਟਰੋਂਗ ਨਹੀਂ ਹੈਗੀਆਂ ਜਿੰਨਾ ਕੁ ਨੰਬਰ ਆ ਗਿਆ, international you know housing crisis ਨੇ, ਇਲੀਗਲ ਇਮੀਗ੍ਰੇਸ਼ਨ, ਫਿਰ fake documentation, one of the reasons, right? We talk about Australia. Australia ਦੇ ਅੰਦਰ ਵੀ ਦੋ ਹਜ਼ਾਰ ਉੱਨੀ ਦੇ ਅੰਦਰ ਅਪਰੋਕਸੀਮੇਟਲੀ ਛੇ you know approximately ਛੇ ਲੱਖ ਨੱਬੇ ਹਜ਼ਾਰ ਸਟੂਡੈਂਟ ਜਿਹੜੇ ਸੀਗੇ ਇੰਟਰਨੈਸ਼ਨਲ ਸੀਗੇ। ਦੋ ਹਜ਼ਾਰ ਤੇਈ ਦੇ ਅੰਦਰ ਅਗੇਨ ਸੱਤ ਲੱਖ ਚਾਲੀ ਹਜ਼ਾਰ ਸਟੂਡੈਂਟ ਅਪਰੋਕਸੀਮੇਟਲੀ ਇੰਟਰਨੈਸ਼ਨਲ। ਫਿਰ ਰੀਜ਼ਨ ਉਹੀ common, fake documentation, illegal students, illegal migration ਹੋ ਗਈ, ਸਟੂਡੈਂਟਸ ਪੜ੍ਹ ਨਹੀਂ ਰਹੇ, they are jumping the college and institutions. So ਜੇ ਤੁਸੀਂ ਨੰਬਰਸ ਨੂੰ ਟਰੈਕ ਕਰੋ, ਪਿਛਲੇ ਦਸ ਪੰਦਰਾਂ ਸਾਲਾਂ ਤੋਂ ਮਾਰਕੀਟਸ ਔਨ ਐਂਡ ਆਫ ਹੋਈਆਂ ਨੇ। ਦੋ ਹਜ਼ਾਰ ਤੋਂ you know ਆਪਾਂ ਕਰੰਟਲੀ ਗੱਲ ਕਰੀਏ, ਯੂ ਐਸ ਦੇ ਅੰਦਰ ਤੇਈ ਦੇ ਅੰਦਰ twenty-five percent of the students were from India. ਜੇ ਮੈਂ ਇੰਡੀਆ ਇਕੱਲੇ ਦੀ ਗੱਲ ਕਰਾਂ ਤਾਂ ਦੋ ਹਜ਼ਾਰ ਤੇਈ ਦੇ ਅੰਦਰ ਇੱਕ ਪੁਆਇੰਟ ਤਿੰਨ ਦੋ ਮਿਲੀਅਨ, ਤੇਰਾਂ ਲੱਖ ਵੀਹ ਹਜ਼ਾਰ ਸਟੂਡੈਂਟ, ਇੰਟਰਨੈਸ਼ਨਲ ਸਟੂਡੈਂਟ ਬਾਹਰ ਗਿਆ ਇੰਡੀਆ ਤੋਂ। ਸੋ ਜੇ ਆਪਾਂ ਨੰਬਰ ਦੀ ਕੰਬਾਈਨਡ ਗੱਲ ਕਰੀਏ, ਡੇਟਾ ਨੂੰ ਦੇਖੀਏ, so the past ten fifteen years off and on ਰਹੇ ਨੇ ਕੰਟਰੀਜ਼ ਨੂੰ ਨਾਲ ਲੈ ਕੇ। ਸੋ ਟੈਕਨੀਕਲੀ ਜੋ ਅੱਜ ਦੀ ਕੁਐਸਚਨ ਹੈਗਾ ਕਿ ਅੱਜ ਦੀ ਡੇਟ ਕਿਉਂ ਬੰਦ ਹੋਇਆ, ਅੱਜ ਦੀ ਡੇਟ ਦੇ ਅੰਦਰ ਤਿੰਨ ਚਾਰ ਕਾਮਨ ਰੀਜ਼ਨਸ ਨੇ: ਫੇਕ ਡਾਕੂਮੈਂਟੇਸ਼ਨ, ਇਲੀਗਲ ਇਮੀਗ੍ਰੇਸ਼ਨ, ਜਿਹੜੇ ਕੰਮ ਨੂੰ ਗਏ ਸੀ ਆਪਾਂ ਪੜ੍ਹਾਈ ਕੀਤੀ ਨਹੀਂ, ਆਪਾਂ ਅਸਾਈਲਮ ਪਾਣਾ ਸ਼ੁਰੂ ਕਰਤਾ। So this is the current scenario, and ਇੱਦਾਂ ਦੇ ਬਹੁਤ ਸਾਰੇ ਰੀਜ਼ਨਸ ਨੇ ਜਿਹੜੇ ਕਿ ਹੁਣ ਗਵਰਨਮੈਂਟ ਨੂੰ ਨਜ਼ਰ ਆਣੇ ਸ਼ੁਰੂ ਹੋ ਗਏ ਨੇ, because numbers ਬਹੁਤ ਵੱਧ ਗਏ ਨੇ।
ਪਹਿਲਾਂ ਨੰਬਰਸ ਛੋਟੇ ਸੀ, ਨਹੀਂ ਪਤਾ ਲੱਗਦਾ ਸੀ, ਉਹ ਨੰਬਰਸ ਵੱਧ ਗਏ ਨੇ। ਸੋ ਹੁਣ ਨਜ਼ਰ ਆਣੇ ਸ਼ੁਰੂ ਹੋ ਗਏ ਨੇ and obviously there are election years ਜਿਹੜਾ probably you know I think we should have a discussion. So Navneet ਭਾਜੀ, if you could just substantiate something on what elections have made the impact over here.
ਅ, ਹਾਂਜੀ ਨਵਨੀਤ ਜੀ, ਮੈਂ ਉਸੇ ਤੇ ਆ ਰਿਹਾ ਸੀਗਾ। ਅਸੀਂ ਸ਼ੁਰੂਆਤ ਵੀ ਤੁਹਾਡੇ ਤੋਂ ਕਰਨੀ ਸੀਗੀ। ਇਸੇ ਦੇ ਨਾਲ ਜੇਕਰ ਦੇਖੀਏ, ਜਿਵੇਂ ਭਾਜੀ ਨੇ ਜ਼ਿਕਰ ਕੀਤਾ ਹੈ, ਮੈਂ ਦੋ ਚਾਰ ਗੱਲਾਂ ਇਹਨਾਂ ਦੀਆਂ ਨੋਟ ਕੀਤੀਆਂ ਨੇ, ਕਾਫੀ ਗੰਭੀਰ ਨੇ ਗੱਲਾਂ। ਉਸ ਦੇ ਵਿੱਚ ਸਭ ਤੋਂ ਵੱਡਾ ਮੈਨੂੰ ਜਿਹੜਾ ਵਾਰ-ਵਾਰ ਸ਼ਬਦ ਜਿਹੜਾ ਸੁਣਾਈ ਦਿੱਤਾ, ਉਹ ਸੀਗਾ ਫੇਕ ਡਾਕੂਮੈਂਟਸ। ਇਹ ਫੇਕ ਡਾਕੂਮੈਂਟਸ ਬਣਾਉਂਦਾ ਕੌਣ ਹੈ? ਸਲਾਹ ਕੌਣ ਦਿੰਦਾ ਹੈ? ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਹੈ। ਹੁਣ ਮੈਨੂੰ ਕੋਈ ਕਹੋਗੇ ਡਾਕੂਮੈਂਟ, ਮੈਂ ਕਿੱਥੋਂ ਫੇਕ ਬਣਾ ਲਾਂਗਾ? ਇਹ ਸਲਾਹ ਕੌਣ ਦਿੰਦਾ ਹੈ? ਦੂਜੀ ਗੱਲ, ਜੇ ਫੇਕ ਡਾਕੂਮੈਂਟਸ ਕਰਕੇ ਇਹ ਸਾਰੀਆਂ ਰਿਸਟ੍ਰਿਕਸ਼ਨਸ ਲੱਗੀਆਂ ਨੇ, ਕਿਹੜੀਆਂ-ਕਿਹੜੀਆਂ ਟੌਪ ਕੰਟਰੀਜ਼ ਨੇ ਜਿਨ੍ਹਾਂ ਦੀਆਂ ਪਾਲਿਸੀਜ਼ ਚੇਂਜ ਹੋਈਆਂ ਨੇ? ਨਵਨੀਤ ਜੀ।
ਸਰ, ਸਾਡੇ ਮਾਨਯੋਗ ਸੀਐਮ ਸਾਹਿਬ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਸੱਪ ਪੂੰਛ ਤੋਂ ਨਹੀਂ, ਸਰੀਆਂ ਤੋਂ ਮਾਰਿਆ ਜਾਂਦਾ। ਸੋ ਅੱਜ ਜਦੋਂ ਫੇਕ ਡਾਕੂਮੈਂਟ ਦਾ ਨਾਮ ਆਉਂਦਾ, ਕੰਸਲਟੈਂਟ ਫੜ ਲਓ, ਸਟੂਡੈਂਟ ਫੜ ਲਓ, ਏਜੰਟ ਫੜ ਲਓ, ਉਦੋਂ ਐਮਬੈਸੀਜ਼ ਕਿੱਥੇ ਸੀਗੀਆਂ? ਉਹਨਾਂ ਦੇ ਰਿਸਕ ਸੈੱਲ, ਉਹ ਤਾਂ ਇਸ ਕਾਰੋਬਾਰ 'ਚ ਨਵੇਂ ਨਹੀਂ ਆਏ। ਮੈਂ ਕਹਿੰਦਾ ਜੀ, ਮੈਂ ਇਹ ਕੰਮ ਪੰਜ ਪੰਜ ਸਾਲ ਪਹਿਲਾਂ ਕੀਤਾ, ਪੰਦਰਾਂ ਕੀਤਾ, ਕਿਸੇ ਨੇ ਪੱਚੀ ਕੀਤਾ, ਉਹਨੂੰ ਲਾਲਚ ਆ ਗਿਆ, ਰਾਈਟ? ਸੋ ਕਿਤੇ ਨਾ ਕਿਤੇ ਇੱਥੇ ਅੰਤਰਰਾਸ਼ਟਰੀ ਪਾਲਿਸੀਆਂ ਦਾ ਵੀ ਕਸੂਰ ਹੈ ਜੀ। ਜਦੋਂ ਉਹਨਾਂ ਦੀ ਇਕਨੋਮੀ ਨੂੰ ਕਰੋੜਾਂ ਅਰਬਾਂ ਰੁਪਈਆ ਚਾਹੀਦਾ, ਜਦੋਂ ਉਹਨਾਂ ਨੇ ਹਾਊਸਿੰਗ ਕਰਾਉਣਾ, ਉਹਦੀ ਕਲਾਸੀਕਲ ਐਗਜ਼ਾਮਪਲ ਮੈਂ ਬਰੈਂਪਟਨ ਦਿੰਦਾ। ਅੱਜ ਕੈਨੇਡਾ 'ਚ ਕਹਿੰਦੇ ਜੀ ਬਰੈਂਪਟਨ 'ਚ ਪੰਜਾਬੀ ਬਹੁਤ ਹੋ ਗਏ, ਜਾਂ ਸਿਡਨੀ ਪੈਰਾਮਾਟਾ ਦੀ ਗੱਲ ਕਰ ਲਈਏ, ਉਹਨਾਂ ਨੂੰ ਕੋਲ ਦਸ ਸਾਲ ਪੁਰਾਣੀਆਂ ਕੀਮਤਾਂ ਦੇਖ ਲਓ ਜਾਇਦਾਦਾਂ ਦੀਆਂ, ਅੱਜ ਕਿੱਥੇ ਗਈਆਂ। ਜਿਸ ਦਿਨ ਦੋ ਹਜ਼ਾਰ ਨੌਂ ਦੇ ਵਿੱਚ ਪਹਿਲੀ ਵਾਰੀ ਐਸਪੀਪੀ ਪ੍ਰੋਗਰਾਮ ਕੈਨੇਡਾ ਨੇ ਕੱਢਿਆ, ਉੱਨੀ ਕਾਲਜ ਪਾਏ ਸੀ ਜੀ, ਉੱਨੀ ਚੋਂ ਗਿਆਰਾਂ ਬਰੈਂਪਟਨ ਤੇ ਸਰੀ ਚ ਪਾਏ ਸੀ। ਸੋ ਸਰਕਾਰਾਂ ਨੂੰ ਜਦ ਤੱਕ ਤਾਂ ਸਾਡੀ ਲੋੜ ਹੈ, ਤਦ ਵੀ ਉਹੀ ਡਾਕੂਮੈਂਟੇਸ਼ਨ ਦਾ ਪ੍ਰੋਸੈਸ ਸੀ, ਤਦ ਵੀ ਉਹੀ ਵੈਸ ਸੀ, ਤਦ ਵੀ ਉਹੀ ਆਸਟ੍ਰੇਲੀਆ ਟ੍ਰੇਡ ਸੀ, ਤਦ ਵੀ ਉਹੀ ਨਿਊਜ਼ੀਲੈਂਡ ਗਵਰਨਮੈਂਟ ਸੀਗੀ। ਸੋ ਹਰ ਵਪਾਰ ਦੇ ਵਿੱਚ ਬ੍ਰਦਰ, ਹਰ ਵਪਾਰ ਦੇ ਵਿੱਚ ਕੁਰੀਤੀਆਂ ਹੁੰਦੀਆਂ। ਸੋ ਮੈਨੂੰ ਅੱਜ ਕਿਸੇ ਨੇ ਪੁੱਛਿਆ, ਮੈਂ ਕਿਹਾ ਜੀ ਫਾਈਨੈਂਸ਼ੀਅਲ ਸੈਕਟਰ 'ਚ ਚੋਰੀ ਸਾਡੇ ਤੋਂ ਵੱਡੀ ਹੈ, ਲੋਨ ਦੇ ਨਾਮ ਤੇ ਚੋਰੀ ਸਾਡੇ ਤੋਂ ਵੱਡੀ ਹੈ, ਕਿਉਂਕਿ ਅਸੀਂ ਆਮ ਲੋਕਾਂ ਨਾਲ ਜੁੜੇ ਹੋਏ ਹਾਂ। ਸੋ ਕੰਸਲਟੈਂਟ ਨੂੰ ਜਾਂ ਬੱਚੇ ਨੂੰ ਢਾਣਾ ਬਹੁਤ ਸੌਖਾ ਹੈ ਕਿ ਐਕਟ ਜਿਹੜਾ ਹੈਗਾ ਉਹਦੇ ਨਾਲ ਤੁਸੀਂ ਬੱਚਾ ਡਰਾ ਲਓ, ਬੱਚਾ ਏਜੰਟ ਦੇ ਖਿਲਾਫ ਗਵਾਹੀ ਦੇ ਦੂਗਾ ਐਂਡ ਥਿੰਗਸ ਆਰ ਸੌਰਟਡ। ਉਦੋਂ ਕੀ ਕਾਲਜ ਡਾਕੂਮੈਂਟ ਚੈੱਕ ਨਹੀਂ ਕੀਤੇ? ਉਦੋਂ ਐਮਬੈਸੀ ਨੇ ਡਾਕੂਮੈਂਟ ਚੈੱਕ ਨਹੀਂ ਕੀਤੇ? ਕੱਲਾ ਕਸੂਰਵਾਰ ਸਟੂਡੈਂਟ ਕਿਉਂ? ਸੋ ਮੇਰੇ ਹਿਸਾਬ ਨਾਲ ਕਿ ਜਿੰਨੀਆਂ ਪਾਲਿਸੀਜ਼ ਨੇ ਹੁਣ, ਜਿਵੇਂ ਗਵਰਨਮੈਂਟਸ ਚੇਂਜ ਹੋਈਆਂ, ਕਿ ਕੈਨੇਡਾ 'ਚ ਸੇਮ ਗਵਰਨਮੈਂਟ ਆਈ, ਆਸਟ੍ਰੇਲੀਆ 'ਚ ਸੇਮ ਗਵਰਨਮੈਂਟ ਰਿਪੀਟ ਹੋਈ, ਐਂਟੀ ਇਮੀਗ੍ਰੇਸ਼ਨ ਸਟੈਂਡ ਸੀਗਾ, ਬਟ ਅੱਜ ਵੀ ਆ ਕੇ ਉਹਨਾਂ ਨੇ ਕੋਈ ਇਹੋ ਜਿਹੀ ਡਿਸੀਜਨ ਦੇ ਕਿ ਬੰਦ ਕਰ ਦਿਓ। ਫਿਲਹਾਲ ਸਨਾਟਾ ਹੈ। Now they are trying to clean their act. ਉਹ ਆਪਣੀ ਸਫਾਈ ਕਰ ਰਹੇ ਨੇ। ਚਾਹੇ ਉਹ ਪਹਿਲਾਂ ਵਿਜ਼ਟਰ ਵੀਜ਼ਾ ਤੋਂ ਕਨਵਰਜਨ ਸੀਗੀ, ਚਾਹੇ ਆਸਟ੍ਰੇਲੀਆ ਸੀ, ਚਾਹੇ ਕੈਨੇਡਾ ਸੀ, ਵਿਜ਼ਟਰ ਵੀਜ਼ਾ ਤੋਂ ਸਟੱਡੀਜ਼ ਕਿਉਂ ਕਨਵਰਟ ਕੀਤਾ? ਉਹਨਾਂ ਨੂੰ ਕੋਈ ਸਵਾਲ ਪੁੱਛ ਲਿਆ? ਅੱਜ ਕਹਿੰਦੇ ਹੋ ਵੀ ਇੰਨਾ ਭਾਰਤੀ ਬੈਠਾ ਹੈ, ਤੁਸੀਂ ਨਾ ਕਰਦੇ।
ਨਵਨੀਤ ਜੀ, ਇੱਥੇ ਮੈਂ ਇੱਕ ਤੁਹਾਡੀ ਗੱਲ ਨਾਲ ਇੱਕ ਹੋਰ ਚੀਜ਼ ਜੋੜ ਦਿਆਂ। ਵਾਕਈ ਇਹ ਵਪਾਰ ਹੈ, ਤੁਸੀਂ ਦੋ ਤਿੰਨ ਵਾਰੀ ਜ਼ਿਕਰ ਕੀਤਾ, ਵਪਾਰ ਹੈ, ਸਰਕਾਰਾਂ ਦਾ ਵਪਾਰ ਹੈ, ਕੰਸਲਟੈਂਟ ਦਾ ਵਪਾਰ ਹੈ, ਬਿਲਕੁਲ ਸਹੀ ਗੱਲ ਹੈ।
ਬਿਲਕੁਲ, ਮੈਂ ਸਰ, ਸਭ ਤੋਂ ਵੱਡਾ ਵਪਾਰ ਸਰਕਾਰ ਦਾ ਹੈ। ਕਾਰਾਂ ਲੈਣੀਆਂ ਸਟੂਡੈਂਟ ਨੇ।
ਠੀਕ ਹੈ, ਦੋਨੋਂ ਸਰਕਾਰਾਂ ਦਾ।
ਸਰ, ਸਾਡੀ ਸਰਕਾਰ ਤਾਂ ਪੈਸਾ ਦੇ ਰਹੀ ਹੈ, ਸਾਡੇ ਕੋਲ ਤਾਂ ਪੰਜ ਸਾਲ ਬਾਅਦ ਪੈਸਾ ਆਊ ਜਾਂ ਚਾਰ ਸਾਲ ਬਾਅਦ ਆਊ। ਸਾਡੀ ਸਰਕਾਰ ਜਦੋਂ ਕਹਿੰਦੀ ਸਾਡਾ ਪੈਸਾ ਪਿਆ, ਪਿੰਡਾਂ 'ਚ ਜ਼ਮੀਨਾਂ ਦੇ ਰੇਟ ਕਿਵੇਂ ਵਧੇ, ਮੋਹਾਲੀ 'ਚ ਫਲੈਟਾਂ ਦੇ ਰੇਟ ਕਿਵੇਂ ਵਧੇ? ਸੋ ਜਿਹੜੀ ਇਨਵਰਡ ਰਿਮਿਟੈਂਸ ਹੈ ਸਾਡੇ ਦੇਸ਼ ਨੂੰ ਆਊਟਵਰਡ ਨਾਲੋਂ ਕਿਤੇ ਵੱਧ ਹੈ।
ਸੁਨੀਲ ਜੱਗੀ ਜੀ, ਅ, ਅਸੀਂ ਕੈਨੇਡਾ ਔਰ ਆਸਟ੍ਰੇਲੀਆ ਦੀ ਇਲੈਕਸ਼ਨਸ ਦਾ ਜ਼ਿਕਰ ਕੀਤਾ, ਕੀ ਫਲੈਕਸੀਬਲ ਮਾਹੌਲ ਹੋ ਸਕਦਾ ਹੈ ਆਫਟਰ ਇਲੈਕਸ਼ਨਸ?
ਦੇਖੋ, ਕੀ ਹੈਗਾ ਕੀ ਹੈ, ਜਿਸ ਤਰ੍ਹਾਂ ਦਿਗੇਸ਼ ਜੀ ਡਿਸਕਸ ਕਰ ਰਹੇ ਸੀਗੇ about the numbers and major concern ਕੀ ਆਏ ਹੈਗੇ ਕਿ ਸਟੂਡੈਂਟ ਇੱਥੋਂ ਜਾ ਰਿਹਾ, ਪਰਪਸ ਇੱਕ ਤੇ ਜਾ ਰਿਹਾ, ਉੱਥੇ ਜਾ ਕੇ ਪਰਪਸ ਚੇਂਜ ਹੋ ਰਿਹਾ। ਐਂਡ ਅੱਜ ਵੀ ਅਸੀਂ ਜਿਸ ਤਰ੍ਹਾਂ ਆਸਟ੍ਰੇਲੀਆ ਦੇ ਰੈਲੇਵੈਂਸ ਦੇ ਵਿੱਚ ਮਾਈਗ੍ਰੇਸ਼ਨ ਦੇਖੀਏ, skilled migration is very very still students are getting. But ਇੱਕ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਹੜੀ ਬੱਚੇ ਨੂੰ ਅੱਜ ਸਮਝਣ ਦੀ ਗੱਲ ਹੈ ਕਿ it's a career oriented. ਅੱਜ ਬੱਚਾ ਮਾਸਟਰ ਆਫ I T ਪੜਨ ਜਾ ਰਿਹਾ, ਇਹ ਬਹੁਤ ਜ਼ਰੂਰ ਹੈ ਕਿ ਉਸਸੇ ਸਕਿੱਲ ਡਿਵੈਲਪ ਕਰੇ, ਬੇਸਿਕਲੀ ਆਪਣੇ ਮਕਸਦ ਨੂੰ ਲੈ ਕੇ ਚੱਲੇ, ਕਿਉਂਕਿ ਅਗਰ ਦੇਖੋ ਧੀਰੇ ਧੀਰੇ ਕੀ ਹੈ ਇਹ, how the skilled migration categories are made depending upon the demands. ਅੱਜ I T the demand ਹੈ, they'll be taking I T. Chefs the demand ਹੈ, they'll be taking chefs. So realistically ਕੀ ਹੈ, ਸਾਡੇ ਸਟੂਡੈਂਟ ਨੂੰ ਕਿੱਥੇ ਨਾ ਕਿੱਥੇ ਕੈਰੀਅਰ ਓਰੀਐਂਟਡ ਹੋਣਾ ਪਏਗਾ। It's more getting into the career counselling. Student ਨੂੰ ਆਪਣਾ ਲੰਬਾ ਭਵਿੱਖ ਦੇਖਣਾ ਹੈ। ਔਰ ਰੀਅਲਿਸਟਿਕਲੀ ਜਿਸ ਤਰ੍ਹਾਂ ਇੱਕ ਗੱਲ ਹੋ ਰਹੀ ਸੀ ਰਿਗਾਰਡਿੰਗ ਡਾਕੂਮੈਂਟੇਸ਼ਨ, ਡਾਕੂਮੈਂਟੇਸ਼ਨ ਡੈਫੀਨਿਟਲੀ ਕਾਫੀ ਫਰਾਡ, ਕਾਫੀ ਕੁਝ ਹੋ ਰਿਹਾ ਹੈ। Every student is responsible for their own documentation. ਇਹ ਸਭ ਤੋਂ ਈਜ਼ੀ ਹੈ ਕਹਿਣਾ, ਚਾਹੇ ਉਹ ਅੰਬੈਸੀ ਹੈ, ਚਾਹੇ ਉਹ ਯੂਨੀਵਰਸਿਟੀ ਹੈ ਕਿ ਏਜੰਟ। ਅੰਬੈਸੀ ਦਾ ਇੱਕ ਲਾਅ ਕਹਿੰਦਾ ਹੈ, student should be aware what documentation has been done in his visa application. ਔਰ ਰੀਅਲਿਸਟਿਕਲੀ ਉਹ ਆਪਣੇ ਏਮ ਜਿਸ ਤੋਂ ਜਾ ਰਿਹਾ ਹੈ, ਇੱਕ ਕੱਲਾ ਏਮ ਵੀਜ਼ਾ ਦਾ ਨਾ ਬਣਾਏ, ਆਪਣਾ ਕੈਰੀਅਰ ਦਾ ਬਣਾਏ, ਕਿਉਂਕਿ ਪਿਛਲੇ ਕੁਝ ਇਅਰਸ ਦੇ ਵਿੱਚ ਸਟੂਡੈਂਟਸ ਦੇ ਇੱਕ ਬਿਗ ਨੰਬਰਸ ਪੋਸਟ ਕੋਵਿਡ ਆਏ ਹੈ। ਹੋਇਆ ਕਿ student came with one aim, studying, getting into cookery, ਇਹ ਉਹ ਵਰਾ ਵਰਾ। ਹੁਣ they are facing problem in the migrations. So ਮੈਂ ਬੇਸਿਕਲੀ ਫੋਕਸ ਇਹ ਕਰਨਾ ਚਾਹੂੰਗਾ ਕਿ ਸਟੂਡੈਂਟ ਇੱਕ ਤਾਂ ਜੈਨੂਇਨ ਆਪਣੇ ਡਾਕੂਮੈਂਟ ਤੇ ਫੋਕਸ ਕਰਨ। They themselves are responsible. They should be aware, they do more research and they should focus on their careers. ਦੇਖੋ ਕੀ ਹੈ, ਪੜ੍ਹਾਈ ਜਿਹੜਾ ਹੈਗਾ, ਸਟੂਡੈਂਟ ਵੀਜ਼ਾ ਦਾ ਇੱਕ ਮੇਨ ਪਰਪਸ ਜੋ ਹੈ, it's study. ਹੁਣ ਜਿਸ ਤਰ੍ਹਾਂ ਆਸਟ੍ਰੇਲੀਆ ਨੇ twenty-four hours per week work allow ਕੀਤਾ ਹੈ, it's basically to gain Australian experience. It's not ਕਿ to they are it's not a work visa. So ਇਸ ਕਾਰਨ ਕੀ ਹੈ ਕਿ ਸਟੂਡੈਂਟ ਨੂੰ ਆਪਣਾ ਲੌਂਗ ਟਰਮ ਏਮ ਬਣਾ ਕੇ ਫੋਕਸ ਕਰਕੇ ਚੱਲਣਾ ਪਏਗਾ ਕਿ ਮੈਂ ਪੜ੍ਹਨਾ ਹੈਗਾ।
ਜੀ ਸਰ ਨਵਨੀਤ ਜੀ, ਮੈਂ ਤੁਹਾਡੇ ਤੇ ਆਉਣਾ ਚਾਹੂੰਗਾ। ਜ਼ਰੂਰੀ ਇੱਕ ਸਵਾਲ ਮੈਨੂੰ ਯਾਦ ਆਇਆ ਜੀ ਕਿ ਤੁਸੀਂ ਦੇਖਿਆ ਹੋਣਾ ਕਿ ਥੋੜਾ ਚਿਰ ਪਹਿਲਾਂ ਇੱਕ ਅਮਰੀਕਾ ਤੋਂ ਜਹਾਜ਼ ਤੇ ਜਹਾਜ਼ ਆ ਰਹੇ ਸੀਗੇ, ਬਹੁਤ ਪਰਿਵਾਰ ਦੁਖੀ ਸੀਗੇ, ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਈਆ ਲਾਇਆ ਸੀਗਾ। ਜਦੋਂ ਤੁਸੀਂ ਸਟੂਡੈਂਟ ਵੀਜ਼ੇ ਤੇ ਜਾਂ ਵਿਜ਼ਟਰ ਵੀਜ਼ੇ ਤੇ ਨਹੀਂ ਜਾ ਪਾਉਂਦੇ ਹੋ, ਰਿਫਿਊਜ਼ਲਸ ਲੱਗ ਜਾਂਦੀਆਂ ਨੇ, ਉਸ ਤੋਂ ਬਾਅਦ ਇਹ ਰਸਤਾ ਕੌਣ ਦਿਖਾਉਂਦਾ ਹੈ ਕਿ ਡੋਂਕੀ ਰਾਹੀਂ ਬਾਹਰ ਜਾਓ, ਉੱਥੇ ਜਾ ਕੇ ਪੈਸੇ ਕਮਾਓ? ਇਹ ਸਰ ਕੀ ਇਹਦੀ ਅ, ਅਸਲੀਅਤ ਕੀ ਹੈ, ਥੋੜ੍ਹੀ ਜਿਹੀ ਅ, ਚੰਦ ਸ਼ਬਦਾਂ ਦੇ ਵਿੱਚ।
ਭਾਜੀ, ਪਹਿਲਾਂ ਤਾਂ ਸਿੰਪਲ ਗੱਲ ਆ, ਜੇ ਮੇਰਾ ਕੱਦ ਛੇ ਫੁੱਟ ਨਹੀਂ, ਮੈਂ ਬਾਸਕਟਬਾਲ ਨਹੀਂ ਖੇਡ ਸਕਦਾ, ਮੈਂ ਬੈਡਮਿੰਟਨ ਖੇਡ ਸਕਦਾ। ਸੋ ਅੱਜ ਬਹੁਤ ਸੌਖਾ ਹੈ, ਜਦੋਂ ਜਹਾਜ਼ ਪੜ੍ਹ ਕੇ ਆਏ, ਮੈਨੂੰ ਹਰ ਪਰਿਵਾਰ ਨਾਲ ਦੁਖਾਂਤ ਹੈ, ਪਰ ਕਿਸੇ ਨੇ ਸਵਾਲ ਪੁੱਛਿਆ ਵੀ ਚਾਲੀ ਲੱਖ ਆਇਆ ਕਿੱਥੋਂ? ਜੇ ਕਿਸੇ ਨੇ ਜ਼ਮੀਨ ਵੇਚੀ, ਆਪਾਂ ਮਕਸੂਦਾਂ ਤੋਂ ਜ਼ਮੀਨ ਵੇਚੀ, ਉੱਥੇ ਚਾਲੀ ਲੱਖ ਰੁਪਏ 'ਚ ਕੰਮ ਕਰ ਲਈ ਰੋਟੀ ਮਿਲਦੀ ਹੈ। ਇਹ ਹੈ ਨਹੀਂ ਕਿ ਪੰਜਾਬ 'ਚ ਬੇਰੋਜ਼ਗਾਰੀ ਕਿਤੇ ਨਹੀਂ ਹੈ, ਕੰਮ ਨਹੀਂ ਹੈ। ਸੋ ਸਿੰਪਥੀ ਵਰਡ ਮੈਂ ਅਗਰੀ ਕਰਦਾ, ਕੋਲੰਬੀਆ ਦੇ ਰੂਟਾਂ ਤੋਂ ਜਾ ਰਹੇ ਹਾਂ, ਹਰ ਇੱਕ ਨੂੰ ਪਤਾ ਹੁੰਦਾ ਕਿ ਮੈਂ ਗਲਤ ਰਸਤੇ ਜਾ ਰਿਹਾ। ਇਹ ਠੱਗੀ ਉਦੋਂ ਸ਼ੁਰੂ ਹੁੰਦੀ ਜਦੋਂ ਆਪਾਂ ਨਾ ਸੁਣਨਾ ਨਹੀਂ ਜਾਣਦੇ। ਪੰਜਾਬ ਦੀ ਪ੍ਰੋਬਲਮ ਕੀ, ਸਾਡੀ ਪ੍ਰੋਬਲਮ ਕੀ, ਅਸੀਂ ਨੈਰੇਟਿਵ ਦੇ ਨਾ ਸਿਰਜਣਾ ਦੇ ਉੱਪਰ ਤੁਰ ਪੈਂਦੇ ਕਿ ਅਮਰੀਕਾ ਪਹੁੰਚ ਜਾਈਏ, ਰਿਫਿਊਜੀ ਪਾ ਲਈਏ। ਜੇ ਉਹੀ ਬੰਦਾ ਸਰ ਰਿਫਿਊਜੀ ਪਾ ਲੈਂਦਾ, ਅੱਜ ਤੁਸੀਂ ਕਹਿ ਦੋਗੇ ਜੀ ਕਬੂਤਰਬਾਜੀ ਦਾ ਏਜੰਟ ਸੀ, ਉਹ ਏਜੰਟ ਨੂੰ ਹੱਥਕੜੀਆਂ ਲਾਈਆਂ ਜਾਣ, ਮੈਂ ਬਿਲਕੁਲ ਕਾਨੂੰਨ ਦੇ ਨਾਲ ਆ, ਕੋਈ ਇਲੀਗਲ ਕੰਮ ਨਹੀਂ ਹੋਣਾ ਚਾਹੀਦਾ। ਪਰ ਜੇ ਉਹ ਬੰਦਾ ਕਬੂਤਰ ਰਾਹੀਂ ਜਾ ਕੇ ਉੱਥੇ ਪੀਆਰ ਪਾ ਲੈਂਦਾ, ਰਿਫਿਊਜੀ ਹੋ ਜਾਂਦੀ, ਕੀ ਉਹਨੇ ਉਹਦੀ ਸ਼ਿਕਾਇਤ ਕਰਨੀ ਸੀ ਕਿ ਸ਼ਲਾਘਾ ਕਰਨੀ ਸੀ? ਅਸੀਂ ਲਾਇਸੈਂਸ ਨਾ, ਸੁਕਾਂਤ ਜੀ ਨੇ ਜਿੱਦਾਂ ਪਹਿਲਾਂ ਕਿਹਾ, ਸਾਡੇ ਤੇ ਹਰ ਗੱਜ ਪਹਿਲਾਂ ਡਿੱਗਦੀ ਹੈ। ਉਹਨਾਂ ਦੀ ਨਾ ਕੋਈ ਦੁਕਾਨ ਹੈ, ਨਾ ਕੋਈ ਖਰਚੇ ਹੈ, ਨਾ ਕੋਈ ਐਡ ਹੈ, ਉਹਨਾਂ ਦੀ ਮਾਊਥ ਪਬਲਿਸਿਟੀ ਹੈ ਵੀ ਜੇ ਮੈਂ ਬਾਰਡਰ ਟੱਪ ਗਿਆ ਤਾਂ ਮੇਰਾ ਰੱਬ, ਜੇ ਮੈਂ ਬਾਰਡਰ ਨਾ ਟੱਪ ਸਕਿਆ ਤਾਂ ਮੈਂ ਏਜੰਟ।
ਬਿਲਕੁਲ ਬਿਲਕੁਲ। ਦਿਗੇਸ਼ ਜੀ, ਦਿਗੇਸ਼ ਜੀ, ਇਹਦੇ ਨਾਲ ਹੀ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ, ਅਸੀਂ ਸਾਰੇ ਤੁਸੀਂ ਕੰਸਲਟੈਂਟ ਇਕੱਠੇ ਹੋਏ ਆ, ਕਹਿੰਦੇ ਪੰਜਾਬ ਖਾਲੀ ਕਰਤਾ ਜੀ ਕੰਸਲਟੈਂਟ ਵੀਜ਼ੇ ਵਾਲਿਆਂ ਨੇ ਪੰਜਾਬ ਖਾਲੀ ਕਰਤਾ। ਪਰ ਜਿਹੜਾ ਉੱਥੋਂ ਦੋ ਦੋ ਕਰੋੜ, ਤਿੰਨ ਤਿੰਨ ਕਰੋੜ, ਕਰੋੜ ਕਰੋੜ ਰੁਪਈਆ ਬੱਚਾ ਦਸੀਂ ਸਾਲੀ ਇੱਥੇ ਲੈ ਕੇ ਆ ਕੇ ਆਪਣੀਆਂ ਜ਼ਮੀਨਾਂ ਲੈ ਰਿਹਾ ਹੈ, ਪਰਿਵਾਰ ਸੌਖੀ ਰੋਟੀ ਖਾ ਰਿਹਾ, ਉਹਦੇ ਵੱਲ ਕੋਈ ਨਹੀਂ ਦੇਖ ਰਿਹਾ। ਪਰ ਇਹ ਜ਼ਰੂਰ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਕਿ ਤੁਸੀਂ ਪੰਜਾਬ ਖਾਲੀ ਕਰ ਰਹੇ ਹੋ, ਪੰਜਾਬ ਦਾ ਯੂਥ ਬਾਹਰ ਭੇਜ ਰਹੇ ਹੋ। ਕੀ ਇਹ ਚੀਜ਼ਾਂ ਦੱਸਣੀਆਂ ਵੀ ਲਾਜ਼ਮੀ ਨੇ ਕਿ ਬੱਚਾ ਜੇਕਰ ਪੰਜ ਸਾਲ ਦਸ ਸਾਲ ਬਾਅਦ ਬਾਹਰੋਂ ਆ ਰਿਹਾ ਹੈ ਤਾਂ ਪਰਿਵਾਰ ਪਹਿਲੋਂ ਨਾਲੋਂ ਪਰਿਵਾਰ ਦੇ ਕੀ ਹਾਲਾਤ ਨੇ, ਕਿੱਡੀ ਵੱਡੀ ਕੋਠੀ ਹੈ ਪਿੰਡ ਦੇ ਵਿੱਚ, ਕਿੰਨੀਆਂ ਦਸ ਪੈਲੀਆਂ ਪਹਿਲੋਂ ਸੀਗੀਆਂ, ਵੀਹ ਹੋ ਗਈਆਂ, ਇਸ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ ਜੀ। ਕਿੰਨੇ ਕੁ ਬੱਚੇ ਤੁਸੀਂ ਬਾਹਰ ਭੇਜੇ ਨੇ ਤੇ ਕੀ ਰਿਜ਼ਲਟ ਆਇਆ ਤੇ ਕਿੰਨੀ ਕੁ ਇਕਨੋਮੀ ਜਿਹੜੀ ਆ ਉਹ ਪੰਜਾਬ ਨੂੰ ਮਿਲੀ ਹੈ?
ਭਾਜੀ, ਆਈ ਵੁੱਡ you know ਇੱਥੇ ਤੁਹਾਨੂੰ ਥੋੜ੍ਹੀ ਜਿਹੀ ਮੈਂ ਰੋਸ਼ਨੀ ਪਾਉਣਾ ਚਾਹੂੰਗਾ ਕਿ ਜਿਹੜੇ ਆਪਾਂ ਇੱਕ you know ਇਲਜ਼ਾਮ ਦੀ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਨੂੰ ਇਹ ਕਹੂੰਗਾ ਕਿ ਜਿਹੜਾ ਵੀ ਬੱਚਾ ਪੈਦਾ ਹੋਇਆ ਜਾਂ ਸਕੂਲ ਗਿਆ ਜਾਂ ਕਾਲਜ ਗਿਆ, ਹਰ ਇੱਕ ਦੇ ਸੁਪਨੇ ਨੇ। ਜਿਸ ਬੱਚੇ ਨੂੰ, ਕੋਈ ਵੀ ਬੰਦੇ ਨੂੰ ਜਿੱਥੇ ਓਪਰਚੁਨਿਟੀ ਮਿਲੀ, ਪੰਜਾਬ 'ਚ ਉਹਨਾਂ ਨੂੰ ਓਪਰਚੁਨਿਟੀ ਕਿਸੇ ਟਾਈਮ ਤੇ ਸਾਨੂੰ ਮਿਲੀ ਸੀ ਕਿ ਅਸੀਂ ਪੰਜਾਬ ਰਹਿ ਕੇ ਆਪਣਾ ਕਰੀਅਰ ਬਣਾਇਆ। ਅੱਜ ਬੱਚਿਆਂ ਨੂੰ ਓਪਰਚੁਨਿਟੀ ਬਾਹਰ ਜਾ ਕੇ ਮਿਲੀ, ਸਸਤੀ ਮਿਲੀ ਜਾਂ ਦੋ ਸਾਲ ਚਾਰ ਸਾਲ ਦੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਦੀ ਇੱਕ ਪਹਿਚਾਨ ਬਣ ਗਈ, ਬੱਚਿਆਂ ਨੇ ਉਹ ਆਪਸ਼ਨਸ ਨੂੰ ਐਕਸਰਸਾਈਜ਼ ਕੀਤਾ। ਅਸੀਂ ਤਾਂ ਸਿਰਫ ਫੈਸਿਲਿਟੇਟਰਸ ਹਾਂ ਜੀ। ਹੁਣ ਅੱਜ ਦੀ ਡੇਟ ਕੋਈ ਕਵੇ ਕਿ ਜੀ ਕੈਨੇਡਾ ਦੀ ਲੈਂਡ ਅਸੀਂ ਬਣਾਈ ਜਾਂ ਕੈਨੇਡਾ ਦੇ ਅੰਦਰ ਸਟੂਡੈਂਟ ਵੀਜ਼ਾ ਪਾਲਿਸੀਜ਼ ਅਸੀਂ ਐਜ਼ ਅ ਕੰਸਲਟੈਂਟਸ ਨੇ ਫਰੇਮ ਕੀਤੀਆਂ, ਇੱਦਾਂ ਕੁਝ ਨਹੀਂ ਹੋਇਆ ਜੀ। ਸੋ ਬੱਚਿਆਂ ਨੇ ਅਲਟੀਮੇਟਲੀ ਜਿਹੜਾ ਰੂਟ ਲਿੱਤਾ, ਐਜੂਕੇਸ਼ਨ ਦਾ ਹੀ ਲਿੱਤਾ। They just change the preference. ਉਹਨਾਂ ਨੇ ਇੰਡੀਅਨ ਇੰਸਟੀਟਿਊਸ਼ਨਸ ਨੂੰ ਜਿਹੜਾ ਕਿ ਆਬਸੋਲੀਟ ਸਿਲੇਬਸ ਪੜ੍ਹਾ ਰਹੇ ਸੀਗੇ, ਇੰਡਸਟਰੀ ਦੇ ਕੰਮ ਨਹੀਂ ਆ ਰਿਹਾ ਸੀਗਾ। ਤਿੰਨ ਤਿੰਨ ਚਾਰ ਚਾਰ ਸਾਲ ਦੀ ਡਿਗਰੀਜ਼, ਇੰਜੀਨੀਅਰਿੰਗ ਕਾਲਜਸ ਦਾ ਕੀ ਕੀ ਹਾਲ ਹੋਇਆ, ਬੱਚਿਆਂ ਦਾ ਕੀ ਕੀ ਹਾਲ ਹੋਇਆ, ਉਹ ਸਾਰੇ ਆਪਾਂ ਜਾਣਦੇ ਹਾਂ। ਕਰੀਅਰ ਦਾ ਕੀ ਹਾਲ ਹੈ, ਇੰਪਲੋਇਮੈਂਟ ਦਾ ਕੀ ਹਾਲ ਹੈ। ਸੋ ਇਹ ਟੈਕਨੀਕਲੀ ਹੁਣ ਸਰਕਾਰਾਂ ਵੀ ਅਵੇਅਰ ਹੋ ਗਈਆਂ ਨੇ, ਸਰਕਾਰਾਂ ਵੀ ਪ੍ਰੋਮਿਸ ਕਰ ਰਹੀਆਂ ਨੇ, ਉਹ ਸਟੈਪ ਲੈ ਰਹੇ ਨੇ, ਬਟ ਉਹ ਇੰਨੇ ਕੋਈ ਐਗਰੈਸਿਵ ਸਟੈਪ ਹੈਗੇ ਨੇ ਕਿ ਆਉਣ ਵਾਲਾ ਜਿੰਨਾ you know ਜਿੰਨਾ ਯੂਥ ਹੈ, ਜਿੰਨਾ ਨੰਬਰ ਹੈ ਤੇ ਜਿੰਨਾ ਜਿੱਦਾਂ ਦੀ ਉਹਨਾਂ ਦੇ ਡ੍ਰੀਮਸ ਨੇ, ਕਿ ਉੱਦਾਂ ਦੇ you know ਸੁਪਨਿਆਂ ਨੂੰ ਉਹ ਪੂਰਾ ਕਰ ਸਕਣ, ਉਹ ਪਾਰਟਿਕੂਲਰ ਜੌਬਸ ਨੂੰ ਦੇ ਕੇ ਜਾਂ ਉਹ ਪਾਰਟਿਕੂਲਰ ਇੰਡਸਟਰੀਆਂ ਨੂੰ ਇੱਥੇ ਲਿਆ ਕੇ? That is a big question. So ਐਦਾਂ ਦੇ ਜਿਹੜੇ ਕੁਐਸਚਨਸ ਨੇ, ਸੋ ਇਹ ਜਿਹੜਾ ਸਾਡੇ ਤੇ ਇਲਜ਼ਾਮ ਹੈ, ਉਹ ਇਲਜ਼ਾਮ ਬੇਸਿਕਲੀ ਨਹੀਂ ਹੈ, ਉਹ ਟੈਕਨੀਕਲੀ ਇਹ ਹੈ ਕਿ ਇਹ ਜਿਹੜਾ ਬੱਚਿਆਂ ਨੂੰ ਕਰੀਅਰ ਨਜ਼ਰ ਨਹੀਂ ਆ ਰਿਹਾ ਸੀਗਾ, ਅਸੀਂ ਬੇਸਿਕਲੀ ਉਹਨਾਂ ਨੂੰ ਇੱਕ ਆਪਸ਼ਨ ਦਿੱਤੀ। ਉਹ ਆਪਸ਼ਨ ਕੁਦਰਤਨ ਆਈ ਉਹਨਾਂ ਕੋਲ। ਜਦੋਂ ਮੈਂ ਪਲੱਸ ਟੂ ਪਾਸ ਆਊਟ ਕੀਤੀ, ਉਸ ਟਾਈਮ ਕੈਨੇਡਾ ਓਪਨ ਨਹੀਂ ਸੀਗਾ, ਸੋ ਮੈਂ ਨਹੀਂ ਜਾ ਪਾਇਆ। ਸੋ ਅੱਜ ਕੱਲ੍ਹ ਬੱਚਿਆਂ ਨੂੰ ਆਪਸ਼ਨ ਹੈ, ਈਵਨ ਪੇਰੈਂਟਸ ਦੇ ਕੋਲ ਆਪਸ਼ਨ ਨਹੀਂ ਸੀ। ਤੁਸੀਂ ਦੇਖਿਆ ਹੋਊਗਾ, ਜਿਹੜਾ ਸਟੂਡੈਂਟ ਵੀਜ਼ਾ ਲੱਗਦਾ, ਪੇਰੈਂਟ ਨਾਲ ਆ ਕੇ ਪੁੱਛਦਾ ਜੀ ਮੇਰਾ ਵੀਜ਼ਾ ਕਦੋਂ ਲੱਗੂਗਾ? ਸੋ ਜਾਣਾ ਸਾਰਾ ਚਾਹੁੰਦੇ ਨੇ, ਕਿਉਂਕਿ land always look you know greener on the other side. ਉਹਨਾਂ ਨੂੰ ਲੱਗਦਾ ਕੈਨੇਡਾ, ਆਸਟ੍ਰੇਲੀਆ ਬਹੁਤ ਵਧੀਆ ਲਾਈਫ ਹੈ, ਮਿਹਨਤ ਹਰ ਥਾਂ ਤੇ ਆਪਾਂ ਜਾਣਦੇ ਹਾਂ ਜੀ। ਸੋ ਆਲ ਟੂਗੇਦਰ ਕਹਾਣੀ ਇਹ ਹੈਗੀ ਹੈ, ਜਦੋਂ ਤੱਕ ਬ੍ਰੇਨ ਡਰੇਨ ਦੀ ਗੱਲ ਕਰੀਏ, ਹੁਣ ਤੁਸੀਂ ਦੂਜੇ ਪਾਸੇ ਆ ਜਾਓ ਕਿ ਕੀ you know ਯੋਗਦਾਨ ਹੈ। ਤੁਸੀਂ ਕੋਈ ਵੀ ਇਵੈਂਟ ਚੱਕ ਲਓ, ਕੋਈ you know kabaddi the event ਹੋ ਰਿਹਾ, ਤੁਸੀਂ ਦੇਖੋ ਐਨ ਆਰ ਆਈਜ਼ ਦੀ ਕਿੰਨੀ ਸਪਾਂਸਰਸ਼ਿਪ ਹੈ। ਆਪਣਾ you know ਇੱਕ ਛੋਟਾ ਮੋਟਾ ਜਿਹੜੇ ਰੈਲੀਆਂ ਹੋਈਆਂ, ਉੱਥੇ ਐਨ ਆਰ ਆਈ ਨੇ ਕਿੰਨਾ ਸਪੋਰਟ ਕੀਤਾ।
ਜੀ
ਸੋ ਆਲ ਟੂਗੇਦਰ ਜੇ ਤੁਸੀਂ ਅੱਜ ਦੀ ਗੱਲ ਕਰੋਗੇ, ਐਨ ਆਰ ਆਈਜ਼ ਦੇ ਜਿਹੜੀ ਐਸੋਸੀਏਸ਼ਨਸ ਬਾਹਰ ਬਣੀਆਂ ਹੋਈਆਂ ਨੇ, ਉਹ ਪੰਜਾਬ ਲਈ ਜਾਂ ਆਪਣੀ ਆਪਣੀ ਸਟੇਟਸ ਲਈ ਬਹੁਤ ਕੁਝ ਕਰਨਾ ਚਾਹੁੰਦੀਆਂ ਨੇ।
ਠੀਕ ਠੀਕ ਹੈ।
At the end of the day ਜਿਹੜਾ ਹੈਗਾ, ਸਰਕਾਰਾਂ ਨੂੰ ਨਾਲ ਆ ਕੇ ਸਪੋਰਟ ਕਰਨਾ ਪਊਗਾ।
ਜੱਗੀ ਜੀ, ਅਸੀਂ ਇੱਕ ਚੀਜ਼ ਦੇਖੀ ਕਿ ਆਸਟ੍ਰੇਲੀਆ 'ਚ ਵੱਡੀ ਗਿਣਤੀ ਵਿੱਚ ਨਵ ਵਿਆਹੇ ਜੋੜੇ ਵੀਜ਼ਾ ਦੇ ਲਈ ਟਰਾਈ ਕਰਦੇ ਹੈ, ਪਰ ਪੀਆਰ ਬੇਸਡ ਜਿਹੜੇ ਪੁਆਇੰਟਸ ਨੇ ਉਹਨਾਂ ਨੂੰ ਲੈ ਕੇ ਬਹੁਤ ਵੱਡੀ ਚੁਣੌਤੀ ਹੁੰਦੀ ਹੈ। ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਕਿ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਤੇ ਪੁਆਇੰਟਸ ਨੂੰ ਲੈ ਕੇ ਵੀ ਸਮਝਾਉਣ ਦੀ ਕੋਸ਼ਿਸ਼ ਕਰੋ ਦਰਸ਼ਕਾਂ ਨੂੰ।
ਪਾਰਟਿਕੂਲਰਲੀ ਹਰ ਕੰਟਰੀ ਦੇ ਵਿੱਚ, in particularly I am telling you Australia, it's ਜਿਸ ਤਰ੍ਹਾਂ ਮੈਂ ਪਹਿਲੇ ਕਹਿ ਰਿਹਾ ਸੀ, it's a demand and supply ਵਾਲੀ ਗੱਲ ਹੈਗੀ ਹੈ। ਬੇਸਡ ਔਨ ਲੋਕਲ ਡਿਮਾਂਡਸ ਉਹ ਆਪਣੀ ਲਿਸਟ ਚੇਂਜ ਕਰਦੇ ਰਹਿੰਦੇ ਹੈਗੇ ਆ। ਹੁਣ ਪਾਰਟਿਕੂਲਰਲੀ ਕੀ ਹੈ ਕੀ ਹੈ they want youth. Like Australia ਦੇ ਵਿੱਚ higher age limit is forty-five, forty, ਜਿਤਨੀ ਇਹ ਜ਼ਿਆਦਾ ਪੁਆਇੰਟਸ ਘੱਟ ਹੋਣੇ ਸ਼ੁਰੂ ਹੋ ਜਾਂਦੇ ਹੈਗੇ। This is the reason. ਹੁਣ ਕੀ ਹੈ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਸੀਗੇ ਕਿ ਕਿਸੇ ਬੱਚੇ ਨੇ ਇੰਡੀਆ ਤੋਂ ਇੰਜੀਨੀਅਰਿੰਗ ਕੀਤੀ ਹੈ, but realistically he is not having that skill what is required in Australia. ਹੁਣ ਜਦ ਬੱਚਾ ਆਸਟ੍ਰੇਲੀਆ ਜਾ ਕੇ ਪੜ੍ਹਦਾ ਹੈ, ਆਸਟ੍ਰੇਲੀਆ ਤੋਂ ਸਕਿੱਲ ਲੈਂਦਾ ਹੈ, that skill, that particular engineering is required in India. ਫਿਰ ਆਸਟ੍ਰੇਲੀਆ ਕਹਿੰਦਾ ਹੈ ਕਿ ਇਹ ਸਕਿੱਲ ਸਾਡੇ ਹਿਸਾਬ ਨਾਲ ਹੋ ਗਈ ਹੈ, we can give him the migration.
ਰੀਅਲਿਸਟਿਕਲੀ ਜਦ ਅਸੀਂ ਕਪਲਸ ਨੂੰ ਦੇਖਦੇ ਹਾਂ, ਦੋਨਾਂ ਦੀ ਸਕਿੱਲਸ ਦੇਖੀ ਜਾਂਦੀ ਹੈ। ਉਹਨਾਂ ਦੀ ਸਕਿੱਲਸ ਦੇਖੀ ਜਾਂਦੀ ਹੈ ਲੋਕਲ ਕੰਟਰੀ ਦੇ ਸਕਿੱਲ ਸੈੱਟ ਨਾਲ ਕਿਸ ਤਰ੍ਹਾਂ ਹੈਗੀ ਹੈ। ਉਸ ਦੇ ਬਾਅਦ ਇੰਗਲਿਸ਼ ਲੈਵਲ ਦੇਖਿਆ ਜਾਂਦਾ ਹੈਗਾ। ਹੁਣ ਜਿਸ ਤਰ੍ਹਾਂ ਜਿਸ ਦਾ ਇੰਗਲਿਸ਼ ਲੈਵਲ ਬੈਟਰ ਹੈ, he gets a better point. And realistically ਇੱਕ ਬਹੁਤ ਇੰਪੋਰਟੈਂਟ, ਜਿਸ ਤਰ੍ਹਾਂ ਮੈਂ ਪਹਿਲੇ ਵੀ ਗੱਲ ਕਰ ਰਿਹਾ ਸੀਗਾ ਕਿ career is very much required to see. ਜਦ ਬੱਚਾ ਉੱਥੇ ਜਾ ਕੇ, ਕਿਸੇ ਨੇ ਇੰਜੀਨੀਅਰਿੰਗ ਕੀਤੀ ਹੈ, ਕਿਸੇ ਨੇ ਅਕਾਊਂਟਿੰਗ ਕੀਤੀ ਹੈ, ਜਦੋਂ ਆਪਣੀ ਫੀਲਡ ਦੇ ਵਿੱਚ ਕੰਮ ਕਰਦਾ ਹੈ, ਉਹਦੇ ਪੁਆਇੰਟਸ ਹੋਰ ਐਕਸਟਰਾ ਮਿਲਦੇ ਹੈ। ਸੋ ਜਿਹਦਾ ਮਤਲਬ ਇਹ ਹੈ ਕਿ ਅਸੀਂ ਇਹ ਨਾ ਸੋਚ ਕੇ ਜਾਈਏ ਕਿ ਯਾਰ ਮੈਂ ਪੜ੍ਹ ਰਿਹਾ ਪਾਸ ਹੋਣ ਲਈ। ਆਪਾਂ ਇਹ ਸੋਚੀਏ ਕਿ ਅਗਰ ਮੈਂ ਇੰਜੀਨੀਅਰਿੰਗ ਕਰ ਰਿਹਾ ਤੇ ਮੈਂ ਇਸ ਫੀਲਡ ਦੇ ਵਿੱਚ ਫਤਿਹ ਕਰਨੀ ਹੈ, ਐਂਡ ਜਿੰਨਾ ਬੈਟਰ ਐਕਸਪੀਰੀਅੰਸ ਹੋਏਗਾ, he will get more points. And ਇਸ ਦੇ ਬਾਵਜੂਦ ਹਰ ਸਟੇਟ ਦੇ ਆਪਣੇ ਪ੍ਰੋਗਰਾਮਸ ਹੈਗੇ based on again the demands of the local states. Realistically, skilled migration ਦੇ ਵਿੱਚ ਸਾਡਾ age, English and experience, ਇਹ ਸਾਰੇ ਫੈਕਟਰਸ ਆਉਂਦੇ। Basically, they are trying to test how good is the person to settle in their own country, because realistically ਉਹ ਕਹਿੰਦੇ ਇਹ ਬੱਚੇ ਕੋਲ ਅੱਛਾ ਐਕਸਪੀਰੀਅੰਸ ਹੋ ਗਿਆ, ਹੁਣ ਇਹ ਵੀ ਰਿਕੁਆਇਰਡ ਹੈ। ਐਂਡ ਬੱਚੇ ਜਿਹੜੇ ਆਪਣੇ ਪੰਜਾਬ ਤੋਂ, ਹਰਿਆਣਾ ਤੋਂ ਜਾ ਰਹੇ ਹੈ, they generate lot of taxation in that countries also. They contribute lot to the economy. ਜਿਸ ਤਰ੍ਹਾਂ ਹੁਣੇ ਅਸੀਂ ਗੱਲ ਕਰ ਰਹੇ ਸੀਗੇ, I was very happy, last to last month Sydney ਦੇ ਵਿੱਚ ਸਿਕਸ ਸਿੱਖ ਗੇਮ ਹੋਈ ਹੈ। That was a very very big event. ਮਤਲਬ ਇਤਨਾ ਸਾਡਾ ਵੱਡਾ people are there and everyone is contributing. ਫਿਰ ਰੀਅਲਿਸਟਿਕਲੀ ਜਦ ਬੱਚੇ ਇੱਕ ਸਕਿੱਲ ਡਿਵੈਲਪ ਕਰਦੇ ਆ, let's assume civil engineering 'ਚ ਹੈਗੀ ਆ, ਟੈਲੀਕਾਮ ਦੇ ਵਿੱਚ ਹੈਗੀ ਆ, same way that skill come back to India also. They try to get you know train people over here, try to develop businesses over here.
Sir, ਮੈਂ ਪੁੱਛਣਾ ਚਾਹ ਰਿਹਾ ਸੀਗਾ, ਆਸਟ੍ਰੇਲੀਆ ਨੂੰ ਲੈ ਕੇ ਬੱਚਿਆਂ 'ਚ ਕਾਫੀ ਉਤਸ਼ਾਹ ਸੀਗਾ ਜਾਣ ਨੂੰ ਲੈ ਕੇ, ਪਰ ਵੀਜ਼ਾਸ ਜਿਹੜੇ ਨੇ ਬਹੁਤ ਘੱਟ ਗਏ ਨੇ, ਕਿਤੇ ਰੋਕ ਵੀ ਲੱਗ ਗਈ ਹੈ, ਇਹ ਵੀ ਅਫਵਾਹਾਂ ਨੇ। ਇਸ ਦੇ ਨਾਲ ਪੀਆਰ ਦੇ ਵਿੱਚ ਬਹੁਤ ਦਿੱਕਤਾਂ ਆ ਰਹੀਆਂ ਨੇ ਬੱਚਿਆਂ ਨੂੰ, ਕਈਆਂ ਨੂੰ ਸੱਤ ਸੱਤ ਅੱਠ ਅੱਠ ਸਾਲ ਹੋ ਗਏ ਨੇ। ਉਹ ਕੀ ਬੇਸਿਕ ਪੁਆਇੰਟਸ ਕੀ ਨੇ, ਕਾਹਦੇ ਕਰਕੇ ਇਹ ਦਿੱਕਤ ਕਾਹਦੇ ਕਰਕੇ ਆ ਰਹੀ ਹੈ? ਕਿ ਇਹ ਸਰਕਾਰ ਦੀ ਪਾਲਿਸੀ ਹੈ ਕਿ ਇੰਨੇ ਕੁ ਜਾਣਿਆਂ ਨੂੰ ਦੇਣੀ ਹੈ ਪੀਆਰ, ਬਾਕੀ ਸਾਰੇ ਜਾਣੇ ਉੱਥੇ ਆਪਣਾ ਵਰਕ ਪਰਮਿਟ ਲੈ ਲਓ ਜਾਂ ਟੀਆਰ ਲੈ ਲਓ, ਉਸੇ ਵਿੱਚ ਹੀ ਉਹ ਉਲਝੇ ਹੋਏ ਨੇ?
ਸਰ, ਇਹਦੇ ਵਿੱਚ ਪਹਿਲੀ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ, there is no specific towards Indian. ਅੱਜ being a migration lawyer from Australia, ਅੱਜ ਮੇਰੇ ਕੋਲ ਕੋਈ ਅਮਰੀਕਨ ਸਿਟੀਜ਼ਨ ਵੀ ਆ ਜਾਏ, ਮੇਰਾ ਕ੍ਰਾਈਟੇਰੀਆ ਚੈੱਕ ਕਰਨ ਦਾ ਉਹੀ ਹੈ ਜੋ ਇੰਡੀਅਨ ਸਿਟੀਜ਼ਨ ਲਈ ਹੈਗਾ।
ਰੀਸੈਂਟਲੀ ਕਾਫੀ ਸਾਡੇ ਕੋਲ ਕਲਾਇੰਟ ਆਏ ਹੈ ਜਿਨ੍ਹਾਂ ਨੇ ਕੈਨੇਡੀਅਨ ਸਿਟੀਜ਼ਨਸ਼ਿਪ ਤੋਂ ਬਾਅਦ ਆਸਟ੍ਰੇਲੀਆ ਆ ਕੇ ਕੋਰਸਿਸ ਕੀਤੇ ਹੈਗੇ। Criteria remains the same. Basically ਕਿਆ ਹੈ ਕਿਆ ਕਿ ਮੈਂ ਤੁਹਾਨੂੰ ਥੋੜਾ ਜਿਹਾ ਕਹਿਣਾ ਚਾਹੂੰਗਾ, ਹੁਣੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਰਿਗਾਰਡਿੰਗ ਸਟੂਡੈਂਟ ਵੀਜ਼ਾ.
ਜੀ।
At the moment, Australian student visa are very stable.
ਜੀ। ਹੂੰ ਹੂੰ ਹੂੰ
Stu- success rate is pretty higher, but s- genuine documents. See, realistically ਕੀ ਹੈ, ਸਟੂਡੈਂਟਸ ਦੇ ਵਿੱਚ ਸਾਡੇ ਸਾਕਾ ਨੇ ਕੰਸਲਟੈਂਟਸ ਨੂੰ ਟ੍ਰੇਨਿੰਗਸ ਦਿੱਤੀਆਂ। ਟ੍ਰੇਨਿੰਗਸ ਤੋਂ ਬਾਅਦ ਬੈਟਰ ਪ੍ਰੋਫਾਈਲਿੰਗ ਹੋਈ ਹੈ, ਬੈਟਰ ਕੁਆਲਿਟੀ ਜਨਰੇਟ ਹੋਈ ਹੈ। ਸਾਰੇ ਸਾਡੇ ਕੰਸਲਟੈਂਟ ਭਾਈ ਜੈਨੂਇਟੀਜ਼ ਚੈੱਕ ਕਰ ਰਹੇ ਹੈ, ਕੋਈ ਫਾਈਨੈਂਸ਼ੀਅਲ ਚੈੱਕ ਕਰ ਰਹੇ ਹੈ, ਜਿਸ ਤੋਂ ਅੰਬੈਸੀ ਦੇ ਸਕਸੈਸ ਰੇਟ ਹੈਜ਼ ਇੰਪਰੂਵਡ।
ਠੀਕ ਹੈ।
ਅਗਰ ਪਾਰਟਿਕੂਲਰਲੀ ਲਾਸਟ ਟੂ ਇਨਟੇਕਸ ਦੇਖੀਏ, ਆਸਟ੍ਰੇਲੀਆ the intakes have gone very well, success rate has improved. ਨਾਲ ਹੁਣ ਜਿਹੜਾ ਪਾਰਟਿਕੂਲਰਲੀ ਸਕਿਲਡ ਮਾਈਗ੍ਰੇਸ਼ਨ ਦਾ ਹੈ, ਮੇਰੀ ਬੜੀ ਇੱਕ ਮੈਂ ਪਹਿਲੇ ਵੀ ਇੱਕ ਗੱਲ ਕਰ ਰਿਹਾ ਸੀਗਾ, ਬੱਚਾ ਫੋਕਸ ਰਹੇ what he is studying.
ਠੀਕ ਜੀ।
ਹੁਣ ਜਿਸ ਤਰ੍ਹਾਂ ਬੱਚੇ ਨੇ ਜਾ ਕੇ ਮਾਸਟਰ ਲਈ ਗਿਆ, ਉੱਥੇ ਆ ਕੇ ਡਿਪਲੋਮਾ ਚਲਾ ਗਿਆ, ਕੰਪਲਾਈਂਸ ਕਰਨਾ ਬਹੁਤ ਜ਼ਰੂਰੀ ਹੈ ਵੀਜ਼ਾ ਕੰਡੀਸ਼ਨ ਦਾ, ਵਿਚ ਹੀ ਫੀਲਸ ਲੇਟਰ ਔਨ।
ਠੀਕ ਬਿਲਕੁਲ, ਬਹੁਤ ਵੱਡੀਆਂ ਚੀਜ਼ਾਂ ਨੇ, ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਇਸ ਪੈਨਲ ਦੇ, ਤਾਂ ਅਸੀਂ ਇੱਕ ਪੋਜ਼ਿਟਿਵ ਚਰਚਾ ਕਰਨ ਦੀ ਕੋਸ਼ਿਸ਼ ਕੀਤੀ। Thank you so much.
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਤਿੰਨਾਂ ਸਰੋਤਿਆਂ ਦਾ ਜੀ। ਬਹੁਤ ਬਹੁਤ ਜਾਣਕਾਰੀ ਤੁਸੀਂ ਪੰਜਾਬ ਦੇ ਬੱਚਿਆਂ ਨੂੰ ਦਿੱਤੀ ਹੈ ਕਿ ਬਾਹਰ ਤਾਂ ਜਾਣਾ ਹੈ, ਪੜ੍ਹਾਈਆਂ ਵੀ ਕਰਨੀਆਂ ਨੇ ਵਿਦੇਸ਼ਾਂ ਦੇ ਵਿੱਚ, ਪਰ ਇਸ ਦੇ ਨਾਲ ਸਹੀ ਵਿਅਕਤੀ ਚੁਣਨਾ ਬਹੁਤ ਜ਼ਰੂਰੀ ਹੈ ਜੋ ਤੁਹਾਨੂੰ ਸਹੀ ਜਾਣਕਾਰੀ ਦੇਵੇ। ਸਹੀ ਰਿਕੁਆਇਰਮੈਂਟਸ ਦੇਖੋ, ਕਿਹੜੀ ਕੰਟਰੀਜ਼ ਦੀਆਂ ਕਿਹੜੀਆਂ ਰਿਕੁਆਇਰਮੈਂਟਸ ਨੇ, ਉਸ ਹਿਸਾਬ ਦੇ ਨਾਲ ਜੇਕਰ ਤੁਸੀਂ ਤਰੱਕੀ ਕਰਨੀ ਹੈ, ਸਭ ਤੋਂ ਪਹਿਲਾ ਸਟੈਪ ਹੈ ਜੇਕਰ ਕਿਸੇ ਕੰਟਰੀ ਜਾ ਰਹੇ ਹੋ, ਉਹਦੀਆਂ ਰਿਕੁਆਇਰਮੈਂਟਸ ਦੇਖੋ, ਇਸੇ ਦੇ ਨਾਲ ਸਹੀ ਕੰਸਲਟੈਂਟ, ਸਹੀ ਵਿਅਕਤੀ ਚੁਣੋ। ਧੰਨਵਾਦ ਜੀ।